ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਦੇ ਨਾਲ ਇੱਕ ਗੱਲ ਕਰਨੀ ਆ। ਗੱਲ ਆਪਾਂ ਕੀ ਕਰਨੀ ਆ ਵੀ ਮਹਾਰਾਜ ਨੇ ਕਿਹਾ ਵੀ ਜਿਹੜਾ ਲਾਲਚ ਆ ਬੰਦੇ ਨੂੰ ਕਈ ਵਾਰ ਇਹ ਲੈ ਕੇ ਬਹਿ ਜਾਂਦਾ। ਲਾਲਚ ਦੀ ਗੱਲ ਕਰਦੇ ਆ ਤੁਹਾਡੇ ਨਾਲ ਇੱਕ। ਕਹਿੰਦੇ ਵੀ ਕੋਈ ਸਮਾਂ ਸੀ ਜਦੋਂ ਸਿਆਣੇ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਿਹੜਾ ਲਾਲਚ ਵਸ ਪੈ ਗਿਆ ਨਾ ਬੰਦਾ, ਉਹ ਮਹਾਰਾਜ ਦੇ ਥਰੂ ਹੀ ਬੋਲਦੇ ਸੀ ਵੀ ਉਹ ਬੰਦਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਾ ਕੇ ਲਾਲਚ ਉਹਨੂੰ ਮਾਰ ਪਾ ਦਿੰਦਾ। ਮੌਕੇ ਦੀ ਉਦਾਹਰਨ ਦਿੰਦੇ ਹਾਂ ਤੁਹਾਨੂੰ ਵੀ ਇਸ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੋਂ ਜਿੱਥੋਂ ਵੀ ਉਹਨਾਂ ਦੀ ਰੇਂਜ ਬਣਦੀ ਸੀ, ਰਿਲਾਇੰਸ ਕੰਪਨੀ ਆਈ ਸੀ ਇੱਕ। ਉਹਨਾਂ ਨੇ ਰਿਲਾਇੰਸ ਟੂ ਰਿਲਾਇੰਸ ਫ੍ਰੀ ਗੱਲਬਾਤ ਕਰਨ ਵਾਸਤੇ ਮੋਬਾਈਲ ਦਿੱਤੇ। ਫਿਰ ਉਹ ਸਮਾਂ ਬਣਿਆ, ਉਹਨਾਂ ਨੇ ਕਰਦੇ ਕਰਦੇ ਫਿਰ ਉਹਨਾਂ ਨੇ ਆਪਸੀ ਸੰਬੰਧ ਦੇ ਵਿੱਚ ਜੀਓ ਕੰਪਨੀ ਆਈ। ਜੀਓ ਕੰਪਨੀ ਨੇ ਜੀਓ ਟੂ ਜੀਓ ਫ੍ਰੀ ਕੀਤਾ। ਸਮਾਂ ਬਣਿਆ, ਉਹਨਾਂ ਨੇ ਫਿਰ ਇੱਕ ਗੇਮ ਪਾਈ ਵੀ ਜੀਓ ਦੇ ਵਿੱਚ ਉਹਨਾਂ ਨੇ ਨੈੱਟ ਦਾ ਜਿਹੜਾ ਸਿਸਟਮ ਸੀ ਉਹ ਸਾਰੀਆਂ ਕੰਪਨੀਆਂ ਨਾਲੋਂ ਦੁੱਗਣਾ ਕਰਕੇ ਦਿੱਤਾ। ਲੋਕ ਉਸ ਲਾਲਚ ਵਿੱਚ ਪੈ ਗਏ। ਲਾਲਚ ਵਿੱਚ ਪੈ ਕੇ ਉਹਨਾਂ ਲੋਕਾਂ ਨੇ ਲਾਲਚ ਵਿੱਚ ਬਸ ਆ ਕੇ ਫਿਰ ਉਹਨਾਂ ਨੇ ਜੀਓ ਕੰਪਨੀ ਦੇ ਸਿੰਮ ਖਰੀਦਣੇ ਸ਼ੁਰੂ ਕਰਤੇ। ਇੱਦਾਂ ਕਰਦਿਆਂ ਕਰਦਿਆਂ ਫਿਰ ਉਹਨਾਂ ਨੂੰ ਜਦੋਂ ਪਤਾ ਲੱਗਿਆ ਨਾ ਵੀ ਇਹ ਲੋਕ ਲਾਲਚ ਵਸ ਨੇ, ਵੀ ਇਹ ਲਾਲਚੀ ਲੋਕ ਨੇ, ਉਹਨਾਂ ਲੋਕਾਂ ਨੂੰ ਫਿਰ ਉਹਨਾਂ ਨੇ ਇੱਕ ਲਾਲਚ ਹੋਰ ਦਿੱਤਾ ਵੀ ਉਹਨਾਂ ਫੋਰ ਜੀ ਦੇ ਵਿੱਚ ਸਕੀਮਾਂ ਦਿੱਤੀਆਂ ਸਾਰੀਆਂ ਕੰਪਨੀਆਂ ਨਾਲੋਂ ਘੱਟ ਰੇਟਾਂ ਤੇ। ਲੋਕ ਫਿਰ ਉਧਰ ਨੂੰ ਹੋ ਗਏ ਕਿਉਂਕਿ ਲੋਕ ਲਾਲਚੀ ਨੇ। ਹੁਣ ਮੈਂ ਜਿਹੜੀ ਮੌਕੇ ਤੇ ਗੱਲ ਕਰਦਾ ਵੀ ਕੋਈ ਸਮਾਂ ਸੀ ਇਹਨਾਂ ਦਾ ਥੋੜ੍ਹਾ ਜਿਹਾ ਪਿੱਛੇ ਜੇ ਇੱਕ ਇਹਨਾਂ ਦਾ ਸੱਤ ਸੌ ਕੁਛ ਪਲੱਸ ਇੱਕ ਨੈੱਟ ਪੈਕ ਆਉਂਦਾ ਸੀ, ਉਹ ਇਸ ਟਾਈਮ ਤਕਰੀਬਨ ਨੌ ਕੁ ਸੌ ਰੁਪਏ ਦਾ, ਕਿ ਨਹੀਂ ਬਾਬਾ ਜੀ? ਨੌ ਸੌ ਰੁਪਏ ਦਾ ਨਾ, ਨੌ ਸੌ ਰੁਪਏ ਦਾ ਗਾ। ਇਹ ਇਹ ਸਕੀਮ ਇਹਨਾਂ ਨੇ ਪਾਉਣ ਤੋਂ ਪਹਿਲਾਂ ਇੱਕ ਸਕੀਮ ਹੋਰ ਪਾਈ ਆ। ਕਹਿੰਦੇ ਵੀ ਜਿਹੜਾ ਦੋ ਢਾਈ ਸੌ ਤੋਂ ਪਲੱਸ ਜਿਹਨੇ ਨੈੱਟ ਪੈਕ ਕਰਵਾਇਆ, ਉਹਨੂੰ ਫਾਈਵ ਜੀ ਬਿਲਕੁਲ ਫ੍ਰੀ ਸੀ, ਜਿੰਨਾ ਮਰਜ਼ੀ ਵਰਤੀ ਜਾਂਦਾ ਬੰਦਾ, ਦਿਨ ਰਾਤ ਵਰਤੀ ਜਾਂਦਾ, ਉਹਦਾ ਕੋਈ ਇਸ਼ੂ ਨਹੀਂ ਸੀ ਉਹਨਾਂ ਨੂੰ ਵੀ ਇਹ ਵੱਧ ਵਰਤਦਾ, ਘੱਟ ਵਰਤਦਾ, ਕੀ ਸਿਸਟਮ ਆ। ਇੱਕ ਵਾਰ ਰਿਚਾਰਜ ਕਰਾਓ, ਵਰਤੀ ਜਾਂਦੇ। ਉਹਨਾਂ ਨੇ ਉਹ ਫਾਈਵ ਜੀ ਜਿਹੜਾ ਫ੍ਰੀ ਵਾਲਾ ਸਿਸਟਮ ਸੀ ਉਹ ਸ਼ਾਇਦ ਬੰਦ ਕਰਕੇ ਨਾ ਇਹਨਾਂ ਨੇ ਹੁਣ ਸਾਰੀਆਂ ਕੰਪਨੀਆਂ ਨੇ ਡਾਟੇ ਵਧਾਤੇ। ਲੋਕ ਲਾਲਚ ਵਸ ਪੈ ਕੇ ਇੰਨੇ ਕੁ ਲਾਲਚੀ ਹੋ ਗਏ ਸੀ ਲੋਕ ਵੀ ਲੋਕਾਂ ਨੂੰ ਉਹਨਾਂ ਨੇ ਜਿਵੇਂ ਆਪਾਂ ਨਸ਼ਈ ਨੂੰ ਪਹਿਲਾਂ ਫਰੀ ਖਵਾਉਣੇ ਆ ਵੀ ਲੈ ਯਾਰ ਖਾ ਲਾ, ਖਾ ਲਾ, ਖਾ ਲਾ, ਜਦੋਂ ਉਹਦੇ ਬਿਲਕੁਲ ਹੱਡਾਂ ਵਿੱਚ ਰਚ ਜਾਂਦੀ ਹੈ ਗੱਲ, ਫਿਰ ਉਹਨੂੰ ਜਿਹੜਾ ਦੇਣ ਵਾਲਾ ਹੁੰਦਾ ਗਾ, ਫਰੀ ਖਵਾਉਣ ਵਾਲਾ ਹੁੰਦਾ ਨਸ਼ਾ, ਉਹ ਕਹਿੰਦਾ ਵੀ ਪੈਸੇ ਲੈ ਕੇ ਆਏਗਾ ਫਿਰ ਤੈਨੂੰ ਮਿਲੂ। ਹੁਣ ਉਹਦੇ ਹੱਡਾਂ 'ਚ ਰਚ ਗਿਆ, ਉਹਨੂੰ ਲੈਣਾ ਪੈਂਦਾ। ਇਹੀ ਹਾਲ ਸਾਡੇ ਲੋਕਾਂ ਦਾ ਹੋਇਆ ਵੀ ਇਹਨਾਂ ਨੂੰ ਲਾਲਚ ਵਿੱਚ ਪੈ ਕੇ ਪਹਿਲਾਂ ਇਹ ਫਰੀ ਦੀਆਂ ਖਾਣ ਗਿੱਝ ਗਏ। ਹੁਣ ਉਹਨਾਂ ਨੇ ਡਬਲ ਟੂ ਡਬਲ ਕਰਕੇ ਨਿੱਤ ਡਾਟੇ ਦਾ ਰੇਟ ਵਧਾਉਂਦੇ ਨੇ। ਕੋਈ ਇਸ ਗੱਲ ਤੇ ਅੱਜ ਤੱਕ ਕੋਈ ਨਹੀਂ ਬੋਲ ਰਿਹਾ। ਇਹਦਾ ਕਾਰਨ ਕੀ? ਹੁਣ ਜੇ ਸਾਡੇ ਪੰਜਾਬ ਦੇ ਵਿੱਚ B S N L company ਚੱਲਦੀ ਸੀ।
ਗੁਜ਼ਾਰਿਸ਼ ਹੈ ਵੀ ਜੇ B S N L company ਦੇ ਜਿਹੜੇ ਮੁਲਾਜ਼ਮ ਨੇ ਜਾਂ ਸਾਡੀ ਪੰਜਾਬ ਸਰਕਾਰ ਆ, ਉਹ B S N L ਦੇ ਜੇ ਟਾਵਰ ਲਾਉਣ ਪਿੰਡਾਂ ਦੇ ਵਿੱਚ, ਨਾਲੇ ਸਾਡੇ ਪੰਜਾਬ ਦਾ B S N L ਦਾ ਵਾਧਾ ਹੋਵੇ, ਉਹਦੀ ਕਮਾਈ ਵਧੇ। ਪਰ ਲੋਕ ਲਾਲਚੀ ਨੇ, ਹੁਣ ਸਰਕਾਰੀ ਬੱਸਾਂ ਦਾ ਵੀ ਲਾਲਚੀ ਹੈ ਲੋਕਾਂ ਨੂੰ, ਫਰੀ ਦੀਆਂ ਨੇ, ਚੜ੍ਹੀ ਚੱਲੋ। ਹੁਣ ਸਰਕਾਰੀ ਅਦਾਰਾ ਵੀ ਫੇਲ ਹੋ ਗਿਆ, ਪ੍ਰਾਈਵੇਟ ਅਦਾਰੇ ਨੇ ਤੇ ਫੇਲ ਹੋਣਾ ਹੀ ਹੋਣਾ, ਕਿਉਂਕਿ ਉਹਦੇ ਤੇ ਕੋਈ ਚੜ੍ਹਦਾ ਨਹੀਂ ਵਿਚਾਰੇ। ਉਹਨਾਂ ਨੂੰ ਵੀ ਮਾਰ ਪੈ ਗਈ, ਇਹਨਾਂ ਨੂੰ। ਪਹਿਲਾਂ ਲਾਲਚ ਵੱਸ ਪੈ ਕੇ ਸਾਨੂੰ ਕੰਪਨੀਆਂ ਖਾ ਗਈਆਂ ਮੋਬਾਈਲਾਂ ਦੇ ਆਧਾਰ ਤੇ। ਮੋਬਾਈਲ ਬਿਨਾਂ ਸਾਨੂੰ, ਅਸੀਂ ਰੋਟੀ ਬਿਨਾਂ ਸਾਰ ਸਕਦੇ ਹਾਂ, ਮੋਬਾਈਲ ਬਿਨਾਂ ਨਹੀਂ ਸਾਰ ਸਕਦੇ। ਇਹ ਅੱਜ ਮੇਰੇ ਗੱਲ ਜਦੋਂ ਧਿਆਨ ਵਿੱਚ ਆਈ ਤੇ ਮੇਰਾ ਦਿਲ ਕੀਤਾ ਵੀ ਮੈਂ ਆਪ ਜੀ ਦੇ ਲੋਕਾਂ ਨਾਲ ਸਾਂਝੀ ਕਰਾਂ ਗੱਲਬਾਤ। ਤੇ ਮੈਂ ਬੇਨਤੀ ਕਰਦਾ ਵੀ ਇਸ ਗੱਲ ਨੂੰ ਸ਼ੇਅਰ ਕਰੋ, ਕਮੈਂਟ ਲਾਇਕ ਜ਼ਰੂਰ ਕਰਿਓ ਜੇ ਚੰਗੀ ਲੱਗੀ ਤਾਂ ਗੱਲਬਾਤ। ਜਿੰਨੀ ਕੁ ਨੌਲੇਜ ਸੀ ਤੁਹਾਡੇ ਨਾਲ ਗੱਲਬਾਤ ਕੀਤੀ। ਪਰ ਜਿੱਥੋਂ ਤੱਕ ਮੇਰਾ ਬੋਲਣ ਦਾ ਮਕਸਦ ਇਹ ਸੀ ਵੀ ਬੰਦੇ ਨੂੰ ਕਦੇ ਵੀ ਲਾਲਚ ਵੱਸ ਪੈ ਕੇ ਲਾਲਚੀ ਨਹੀਂ ਬਣਨਾ ਚਾਹੀਦਾ, ਫਰੀ ਦੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਫਰੀ ਬਸ ਜਿਹੜਾ ਅਸੀਂ ਕਰਮ ਕਮਾਉਣੇ ਆ ਨਾ, ਉਹ ਲਾਲਚ ਵੱਸ ਹੋ ਕੇ ਕਰਦੇ ਆ ਆਪਾਂ, ਇਹ ਸਾਨੂੰ ਜ਼ਿੰਦਗੀ 'ਚ ਤੰਗ ਕਰੂਗਾ, ਇਹ ਗੱਲ ਯਾਦ ਰੱਖ ਲਿਓ। ਤੇ ਮੈਂ ਬੇਨਤੀ ਕਰਦਾ ਜਿੰਨੇ ਯੂਟਿਊਬਰ ਨੇ ਜਾਂ ਫੇਸਬੁੱਕ ਤੇ ਆਪੋ ਆਪਣੀਆਂ ਜਿਹੜੇ ਕਹੀਏ ਵੀ ਵੀਡੀਓ ਬਣਾ ਬਣਾ ਕੇ, ਬਲੌਗ ਬਣਾ ਬਣਾ ਕੇ ਪਾਉਂਦੇ ਨੇ, ਮੈਂ ਬੇਨਤੀ ਕਰਦਾ ਉਹਨਾਂ ਨੂੰ ਵੀ ਇਸ ਗੱਲਬਾਤ ਧਿਆਨ ਵੱਲ ਗੱਲਬਾਤ ਬਾਤ ਕਰੋ, ਇਸ ਗੱਲ ਵੱਲ ਧਿਆਨ ਦੇ ਕੇ ਤੇ ਇਸ ਗੱਲ ਤੋਂ ਜਾਣੂ ਹੋਈਏ, ਤਾਂ ਜੋ ਥੋੜ੍ਹਾ ਜਿਹਾ ਲੋਕਾਂ ਨੂੰ ਰਾਹਤ ਮਿਲੇ। ਅਸੀਂ ਥੋੜ੍ਹਾ ਜਿਹਾ ਮੋਬਾਈਲਾਂ ਤੋਂ ਗੁਰੇਜ਼ ਕਰੀਏ। ਘਰ ਦੇ ਵਿੱਚ ਦਸ ਦਸ ਮੋਬਾਈਲ ਰੱਖੀ ਬੈਠੇ ਹਾਂ ਅਸੀਂ, ਕਿਉਂਕਿ ਇੰਟਰਨੈਟ ਦਾ ਯੁੱਗ ਆ, ਹਰ ਇੱਕ ਦੀ ਮਜਬੂਰੀ ਬਣ ਗਈ। ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਇਸ ਗੱਲਬਾਤ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਜੇ ਚੰਗੀ ਲੱਗੀ ਤਾਂ। ਸਤਿ ਸ਼੍ਰੀ ਅਕਾਲ ਬਾਈ ਜੀ।